ਮਸ਼ਹੂਰ ਪੰਜਾਬੀ ਗਾਇਕ ਗੁਰਦਾਸ ਮਾਨ ਦਾ ਜਨਮ ਦਿਨ ਅੱਜ ਲੁਧਿਆਣਾ ਦੇ ਉਪਕਾਰਨਗਰ ਖੇਤਰ ਵਿੱਚ ਬੜੇ ਧੂਮ-ਧਾਮ ਨਾਲ ਮਨਾਇਆ ਗਿਆ ਜਿਸ ਵਿੱਚ ਸੀਟੀ ਟਾਬਾ ਜ਼ੀਰਕਪੂਰ ਦੀ सोनू ਸੇਠੀ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਈ ਪ੍ਰਬੰਧਕ ਹੈਰੀ ਬਰਾੜ ਨੇ ਦੱਸਿਆ ਹੈ ਕਿ ਸਮਾਗਮ ਗੁਰਦਾਸ ਮਾਨ ਦੇ ਜਨਮ ਦਿਨ ਤੇ ਆਯੋਜਿਤ ਕੀਤਾ ਗਿਆ ਸੀ ਇਸ ਸਮੇਂ ਦੌਰਾਨ ਗੁਰਦਾਸ ਮਾਨ ਦੀ ਲੰਬੀ ਉਮਰ ਦੀ ਅਰਦਾਸ ਕੀਤੀ ਗਈ ਅਸੀਂ ਇਹ ਪ੍ਰੋਗਰਾਮ ਅੱਜ ਮਾਨ ਸਾਹਿਬ ਦੀ ਲੰਮੀ ਉਮਰ ਦੀ ਦੁਆ ਲਈ ਉਹਨਾਂ ਦੇ ਜਨਮ ਦਿਨ ਤੇ ਇੱਕ ਅਸੀਂ ਤਿੰਨ ਕਾ ਤਿੰਨ ਕਾ ਕਰਕੇ ਜੋੜਿਆ ਸੀ ਜੋ ਮਾਨ ਸਾਹਿਬ ਦੇ ਕਹਿਣ ਆਖਣ ਨਾਲ ਕਹਿੰਦੇ ਹੁੰਦੇ ਆ ਵੀ ਛੋਟੀ ਛੋਟੀ ਖੁਸ਼ੀ ਖੁਸ਼ਹਾਲੀ ਬਣ ਜਾਂਦੀ ਹੈ ਦੀਵਾ ਦੀਵਾ ਬਾਲੀਏ ਦੀਵਾਲੀ ਬਣ ਜਾਂਦੀ ਹੈ ਬਹੁਤ ਵਧੀਆ ਲੱਗਿਆ ਜੀ ਵਾਕਈ ਪੰਜਾਬੀਆਂ ਦਾ ਸ਼ਹਿਰ ਹੈ ਔਰ ਪੰਜਾਬੀਆਂ ਦਾ ਘੜਾ ਹੈ ਔਰ ਵੈਸੇ ਅਸੀਂ ਹਰ ਸਾਲ ਮਨਾਣੇ ਹੁੰਦੇ ਆ ਜੀ ਜ਼ਿਲ੍ਹਾਪੁਰ ਆਪਣੇ ਇਲਾਕੇ ਦੇ ਵਿੱਚ ਐਸ ਕੀ ਫਿਰ ਮਾਨ ਸਾਹਿਬ ਦੇ دیਵਾਨੇ ਜੀ ਮੇਰੇ ਨਾਲ ਬਹੁਤ ਜੁੜ ਗਏ ਆ ਉਹ ਕਹਿੰਦੇ ਵੀ ਐਸ ਕੀ ਭਾਜੀ ਆਪਾਂ ਲੁਧਿਆਣਾ ਸ਼ਹਿਰ ਚ ਮਨਾਣੇ ਆ ਔਰ ਜੇ ਕਿਤੇ ਕਰੋਨਾ ਨਾ ਹੁੰਦਾ ਨਾ ਜੀ ਅਸੀਂ ਇਹਦੇ 5000 ਬੰਦਾ ਇਕੱਠਾ ਕਰ ਲੈਣਾ ਸੀਗਾ ਐਡੇ ਸਾਨੂੰ ਫੋਨ ਆਉਂਦੇ ਆ ਮਾਨ ਸਾਹਿਬ ਦੇ دیਵਾਨਿਆਂ ਦੇ ਦਿੱਲੀ ਔਰ ਉਹ ਕਰੋਨਾ ਕਰਕੇ ਸਾਨੂੰ 200 ਬੰਦਿਆਂ ਦੀ ਇੱਥੇ ਪਰਮਿਸ਼ਨ ਮਿਲੀ ਹੈ ਸੋ ਉਹਦੇ ਹਿਸਾਬ ਦੇ ਨਾਲ ਹੀ ਅਸੀਂ ਇੱਥੇ ਸਾਰੀ ਵਟ ਕੀਤਾ ਹੈ ਦੇਖੋ ਜੀ ਉਹ ਹੈਗਾ ਜੀ ਸੱਚਾ ਸੋਚਾ ਬੰਦਾ ਤੁਹਾਡੇ ਨਾਲ ਦਿਲ ਦੀਆਂ ਗੱਲਾਂ ਸ਼ੇਅਰ ਕਰਦੇ ਨੇ ਬਿਲਕੁਲ ਜੀ ਉਹ ਰੱਬ ਦੇ ਬਹੁਤ ਨਜ਼ਦੀਕ ਹੈ ਔਰ ਬਾਕੀ ਜੋ ਤੁਸੀਂ ਇਹ ਗੱਲਾਂ ਕਰ ਰਹੇ ਹੋ ਕਿ ਕਿਸਾਨਾਂ ਦੇ ਧਰਨੇ ਤੇ ਮਾਨ ਸਾਹਿਬ ਗਏ ਨੇ ਜੀ ਉੱਥੇ ਐਦਾਂ ਨਹੀਂ ਹੋਇਆ ਜੀ ਉੱਥੇ ਉਹ ਨਹੀਂ ਹੋਇਆ ਪਾਜੀ 40 ਸਾਲ ਪਹਿਲਾਂ ਉਹਨਾਂ ਨੇ ਪੰਜਾਬੀਆਂ ਦੀ ਗੱਲ ਕੀਤੀ ਹੈ ਪੰਜਾਬੀ ਨੂੰ ਜੋੜਨ ਦੀ ਗੱਲ ਕੀਤੀ ਹੈ ਹਾਂਜੀ ਹਰ ਪਾਸੇ ਆਪਣੇ ਵਿਰਸੇ ਦੀ ਗੱਲ ਕੀਤੀ ਹੈ ਉਹਨਾਂ ਨੇ ਕਦੇ ਆਪਣੇ ਗੀਤਾਂ ਦੇ ਵਿੱਚ ਇਹ ਨਹੀਂ ਕਿਹਾ ਕਿ ਚਿੱਟਾ ਪੀ ਲੋ ਸੂਟੇ ਲਾ ਲੋ 307 ਦੀ ਧਾਰਾ ਅੱਦੇ ਲੋਕਾਂ ਨੂੰ ਧਾਰਾ ਤਾਂ ਜਿਹੜੇ ਆ ਸਾਡੇ ਅੱਜ ਕਾਦੇ ਲੱਚਰ ਪੰਜਾਬੀ ਕਲਾਕਾਰ ਹੈਗੇ ਨੇ ਉਹ 302 ਬਣ ਜੂ ਸਮੈਕਾ ਚਿੱਟਾ ਅੱਦੇ ਤਾਂ ਇਹਨਾਂ ਨੇ ਦਿਖਾਏ ਨੇ ਇਹੋ ਜਿਹੇ ਗਾਣੇ ਗੁਰਦਾਸ ਮਾਨ ਤਾਂ ਨਹੀਂ ਕਦੇ ਕਿਸੇ ਨੂੰ ਇਹੋ ਜਿਹੇ ਗਾਣੇ ਲਗਾਏ ਨਾ ਹੁਣ ਅੱਜ ਤੱਕ ਕਦੇ ਕੋਈ ਆਪਣਾ ਹਾ ਕੋਈ ਲੱਚਰ ਕੋਈ ਇਸ ਤਰ੍ਹਾਂ ਦਾ ਕੋਈ ਸਟੇਜਾਂ ਦੇ ਉੱਤੇ ਕੋਈ ਇਹੋ ਜਿਹੀ ਚੀਜ਼ਾਂ ਕੀਤੀਆਂ ਨੇ ਬਾਕੀ ਚੰਗੇ ਬੰਦੇ ਉੱਤੇ ਤਾਂ ਦੇਖੋ ਜੀ ਦੁਨੀਆ ਦੇ ਵਿੱਚ ਬਾਬਾ ਬੁੱਲੇ ਸ਼ਾਹ ਬਾਬਾ ਫਰੀਦ ਸਿੰਧੂਆ ਦੇ ਸਿੱਖਾਂ ਦੇ ਇਸਾਈਆਂ ਦੇ ਜਿਹੜੇ ਵੱਡੇ ਵੱਡੇ ਗੁਰੂ ਹੋਏ ਨੇ ਉਹਨਾਂ ਦੇ ਵੀ ਉਂਗਲਾਂ ਚੱਕੀਆਂ ਗਈਆਂ ਨੇ ਅੱਜ ਦੇਖੋ ਜੀ ਅਸੀਂ ਅੱਜ ਹੱਥ ਜੋੜ ਕੇ ਪ੍ਰਮਾਤਮਾ ਦੇ ਅੱਗੇ ਅਰਦਾਸ ਇਹੀ ਕਰਦੇ ਆ ਕਿ ਅੱਜ 4 ਜਨਵਰੀ ਆ ਔਰ ਅੱਜ ਉਥੇ ਗੱਲਬਾਤ ਵੀ ਹੋਣੀ ਆ ਔਰ ਅਸੀਂ ਮਾਨ ਸਾਹਿਬ ਦੇ ਜਨਮ ਦਿਨ ਨੂੰ ਸਫਲ ਤਾਈ ਮੰਨਾਂਗੇ ਜੇ ਉਹ ਕਿਸੇ ਨਾ ਕਿਸੇ ਤਰੀਕੇ ਸਿੱਧੇ ਛੱਡ ਜੇ ਜੀ ਮੈਂ ਵੀ ਗਿਆ ਜੀ ਉੱਥੇ ਦਿੱਲੀ ਤਿੰਨ ਵਾਰੀ ਇਹ ਕਹਿਣਾ ਹੀ ਸੌਖਾ ਆ ਵੀ ਉੱਥੇ ਕਿਸਾਨ ਜਿੱਦਾ ਬਾਦ ਕੜਾਕੇ ਦੀ ਠੰਡ ਪੈ ਰਹੀ ਆ ਸਾਡੇ ਵਰਗੇ ਦੇ ਸ਼ਾਮੀ ਘਰਾਂ 'ਚ ਹੀਟਰ ਲਾ ਕੇ ਬਹਿ ਜਾਂਦੇ ਨੇ ਸਿਰਾਂ ਤੇ ਟੋਪੀਆਂ ਲਾ ਲੈਂਦੇ ਨੇ ਔਰ ਉੱਥੇ ਜਾ ਕੇ ਦੇਖੋ ਜਾ ਕੇ ਦਿੱਲੀ ਦੇ ਵਿੱਚ ਕਿੰਨਾ ਬੁਰਾ ਹਾਲ ਹੈ ਔਰ ਕਿਸੇ ਨਾ ਕਿਸੇ ਤਰੀਕੇ ਜੀ ਇਹ ਅਮਨ ਸ਼ਾਂਤੀ ਕਾਇਮ ਹੋਵੇ ਹਿੰਦੂ ਸਿੱਖ ਦਾ ਜਿਹੜਾ ਵੀ ਹੈਗਾ ਭਾਈਚਾਰਾ ਇਹ ਬਿਲਕੁਲ ਬਰਕਰਾਰ ਰਹੇ ਕਹਿੰਦੇ ਕਾਇਮ ਰਹੇਗੀ ਦੁਨੀਆ ਉੱਤੇ ਚੰਗਿਆਂ ਦੀ ਚੰਗਿਆਈ ਇਹ ਕੈਸੀ ਰੁਤ ਹੈ ਆਈ ਨਹੀਂ ਮਾਈ ਇਹ ਕੈਸੀ ਰੁਤ ਹੈ ਹਿੰਦੂ ਮੁਲਾ ਸਿੱਖ ਨਾ ਸਮਝਣ ਇੱਕ ਦੂਜੇ ਨੂੰ ਭਾਈ ਦੇਖੋ ਜੀ ਮੈਂ ਤਾਂ ਇਹ ਜਿੰਨੇ ਵੀ ਮਾਨ ਸਾਹਿਬ ਦੇ دیਵਾਨੇ ਆਸ਼ਕ ਆਏ ਨੇ ਜਿੰਨੇ ਵੀ ਤੁਸੀਂ ਆ ਮੀਡੀਆ ਦੇ ਨਾਲ ਤੁਸੀਂ ਦਿਖਾਓਗੇ ਲੱਖਾਂ ਲੋਕਾਂ ਨੂੰ ਦਿਖਾਓਗੇ ਇਹ ਤਾਂ ਜੇ ਇਹੀ ਕਹਿੰਦੇ ਆ ਕਿ ਪਿਆਰ ਮੁਹੱਬਤ ਸਭ ਨੂੰ ਕਰ ਐਵੇਂ ਨਾ ਪੈਸੇ ਲਈ ਮਰ ਦੀਨ ਦੁਖੀ ਦੀ ਹਾਮੀ ਪਰ ਛੋਟੇ ਵੱਡੇ ਸਭ ਦੀ ਚਰ ਪਿਆਰ ਜਿਹਾ ਕੋਈ ਅੰਮ੍ਰਿਤ ਹੈ ਨਹੀਂ ਨਫ਼ਰਤ ਵਰਗੀ ਜ਼ਹਿਰ ਨਹੀਂ ਘੀ ਸ਼ੱਕਰ ਜਿਹਾ ਨਾਤਾ ਹੈ ਨਹੀਂ ਇਟ ਕੁੱਤੇ ਜਿਹਾ ਵੈਰ ਨਹੀਂ ਰਲਿਆਂ ਵਰਗਾ ਏਕਾ ਹੈ ਨਹੀਂ ਖਿਲਰ ਗਿਆ ਦੀ ਖੈਰ ਨਹੀਂ ਪਿਓ ਵਰਗਾ ਸਿਰ ਹੱਤ ਨਹੀਂ ਤੇ ਮਾਂ ਵਰਗਾ ਕੋਈ ਪੈਰ ਨਹੀਂ ਖਿਲਰ ਗਈ ਗੱਲ ਤੂੜੀ ਵਰਗੀ ਵਾਹ ਲੱਗਿਆ ਉੱਡ ਜਾਣੀ ਜੇ ਗੱਲ ਵਿਗੜ ਗਈ ਮੁੜ ਕੇ ਸੁਣਨੀ ਆ ਵਿਗੜੀ ਗੱਲ ਦਾ ਲੋਕ ਤਮਾਸ਼ਾ ਵੇਖਣ ਛੱਠਾ ਤਾਣੀ ਬਿਊਰੋ ਰਿਪੋਰਟ ਐਸਐਮਜ਼ेड ਨਿਊਜ਼